ਇੱਕ ਮੈਂ ਗਾਰਗੀ ਸਾਹਿਬ ਦੀ ਗੱਲ ਪੜ੍ਹੀ ਸੀ, ਬਲਵੰਤ ਗਾਰਗੀ ਹੋਣਾਂ ਦੀ, ਤਾਂ ਉਹ ਕਹਿੰਦੇ, ਯਾਰ ਮੈਂ ਸਿਰਫ ਜਨਮ ਤੋਂ ਲੈ ਕੇ 12 ਸਾਲ ਦੀ ਉਮਰ ਤੱਕ ਬਠਿੰਡੇ ਰਿਹਾ, 12 ਸਾਲ ਦੀ ਉਮਰ ਤੱਕ ਬਠਿੰਡੇ, ਉਦੋਂ ਬਾਅਦ ਹੁਣ ਤੱਕ 12 ਵਾਰੀ ਗਿਆ ਹੋਊਂਗਾ। ਪਰ ਕਹਿੰਦਾ ਯਕੀਨ ਜਾਣਿਓ, ਮੈਂ ਨਿਊਯਾਰਕ ਬੈਠਾ ਹੋਵਾਂ, ਮੈਂ ਲੰਡਨ ਬੈਠਾ ਹੋਵਾਂ, ਮੈਂ ਬੰਬੇ ਕਿਤੇ 7 ਸਟਾਰ ਹੋਟਲ 'ਚ ਬੈਠਾ ਹੋਵਾਂ, ਜਦੋਂ ਮੈਂ ਕਲਮ ਚੁੱਕਦਾ ਨਾ, ਤਾਂ ਮੇਰੀਆਂ ਅੱਖਾਂ 'ਚ ਬਠਿੰਡੇ ਦਾ ਰੇਤਾ ਚਮਕਣ ਲੱਗ ਜਾਂਦਾ।
ਵਾਹ ਵਾਹ।
ਉਹ ਸਰ ਬੜੀ ਵੱਡੀ ਗੱਲ ਸੀ। ਮੈਨੂੰ ਇਹ ਲੱਗਦਾ ਜਿਹੜੀ ਉਹ ਚੀਜ਼ ਹੈ ਨਾ, ਪਰ ਮੈਂ ਇਹ ਨਹੀਂ ਕਹਿੰਦਾ ਕਿਉਂਕਿ ਮੇਰੇ 'ਚ ਤਾਂ ਆਪ ਐਡੀ ਸਕਿੱਲ ਹੈ ਨਹੀਂ, ਮੈਂ ਤਾਂ ਸਿਰਫ ਚੰਗੇ ਬੰਦੇ ਨੂੰ ਪੜ੍ਹਿਆ ਆ। ਇਹ ਨਹੀਂ ਵੀ ਮੈਂ ਪੜ੍ਹਿਆ ਤਾਂ ਮੈਂ ਉਹਨਾਂ ਵਰਗਾ ਹੋ ਗਿਆ ਜਾਂ ਮੇਰੇ 'ਚ ਓਨੀ ਸਕਿੱਲ ਹੋ ਗਈ, ਇਹ ਤਾਂ ਜ਼ਰੂਰੀ ਨਹੀਂ ਹੈਗਾ। ਪਰ ਉਹ ਫਿਰ ਮੇਰੇ ਮਨ 'ਚ ਇਹ ਗੱਲ ਬਹੁਤ ਅੰਦਰ ਤੱਕ ਬੈਠੀ ਵੀ ਨਹੀਂ ਯਾਰ, ਜੇ ਤੁਹਾਡੇ 'ਚ ਉਹ ਸਕਿੱਲ ਹੋਣੀ ਜ਼ਰੂਰੀ ਆ, ਓਨੀ ਯੋਗਤਾ ਤੁਹਾਡੇ 'ਚ, ਉਹ ਕਰੰਟ ਹੋਣਾ ਜ਼ਰੂਰੀ ਆ। ਇੱਕ ਉਹਨਾਂ ਨੇ ਹੋਰ ਗੱਲ ਲਿਖੀ ਸੀ ਬਹੁਤ ਪਹਿਲੀ 'ਚ ਜੀ। ਟੋਰਾਂਟੋ ਸ਼ਾਇਦ ਇਕਬਾਲ ਮਾਹਲ ਸਾਹਿਬ ਦੇ ਘਰ ਬੈਠੇ ਸੀ, ਤਾਂ ਮਹਿਫਲ ਲੱਗੀ ਸੀ, ਇੱਕ ਬੰਦੇ ਦਾ।